ਮੰਚ ਦੇ ਸਾਹਮਣੇ ਬਿਰਾਜਮਾਨ ਮੇਰੇ ਸਤਿਕਾਰਤ ਮੁਲਾਜ਼ਮ ਭੈਣੋ, ਭਰਾਵੋ, ਬਜ਼ੁਰਗੋ, ਫਤਿਹ ਦੀ ਸਾਂਝ ਅੱਜ ਕਰਦੇ ਆ ਜੀ। ਫਤਿਹ ਦਾ ਜਵਾਬ ਫਤਿਹ ਦੇ ਰੂਪ ਦੇ ਵਿੱਚ ਚਾਹਾਂਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਕਹਿੰਦੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਇਹਨਾਂ ਸਰਕਾਰਾਂ ਨੇ, ਇਸ ਸਿਸਟਮ ਨੇ ਇੱਕ ਪ੍ਰਪੰਚ ਰਚਿਆ। ਉਹ ਕੀ ਰਚਿਆ? ਕਿ ਇਹਨਾਂ ਨੂੰ ਵੱਖਰੇ ਵੱਖਰੇ ਕਰ ਦਿਓ, ਇਹਨੂੰ ਟੋਟਿਆਂ ਦੇ ਵਿੱਚ ਕਰ ਦਿਓ। ਇਸ ਲਈ ਸਾਡੀਆਂ ਭਰਤੀਆਂ ਠੇਕਿਆਂ ਤੇ ਸ਼ੁਰੂ ਹੋਈਆਂ, ਸਾਡੀਆਂ ਭਰਤੀਆਂ ਪੈਨਸ਼ਨ ਬੰਦ ਕਰਕੇ ਸ਼ੁਰੂ ਹੋਈਆਂ, ਸਾਡੀਆਂ ਭਰਤੀਆਂ ਨਵੇਂ ਪੇ ਸਕੇਲਾਂ ਦੇ ਅਧੀਨ ਸ਼ੁਰੂ ਹੋਈਆਂ, ਸਾਡੀਆਂ ਕੈਟਾਗਰੀਆਂ ਵੱਖਰੀਆਂ ਵੱਖਰੀਆਂ ਕਰ ਦਿੱਤੀਆਂ। ਪਰ ਪੁਰਾਣਾ ਸਿਸਟਮ ਜੋ ਮੂਧੇ ਮੂੰਹ ਤੁਸੀਂ ਲੋਕਾਂ ਨੇ ਮਾਰ ਕੇ ਸਿੱਟ ਦਿੱਤਾ ਹੈ, ਤੇ ਨਵਾਂ ਸਿਸਟਮ ਜਿਹੜਾ ਇਹ ਸੋਚ ਕੇ ਕੁਰਸੀ ਦੇ ਉੱਪਰ ਬੈਠਾ ਹੈ ਕਿ ਮੈਂ ਚਿਰਜੀਵ ਇਸ ਕੁਰਸੀ ਦੇ ਉੱਪਰ ਬੈਠਾ ਰਹਾਂਗਾ, ਉਸ ਨੂੰ ਤੁਸੀਂ ਇਸ ਇਕੱਠ ਰਾਹੀਂ ਅੱਜ ਇਹ ਦੱਸਣ ਆਏ ਹੋ ਕਿ ਜੇ ਸਦਾ ਉਹ ਨਹੀਂ ਬੈਠੇ ਰਹੇ ਤਾਂ ਸਦਾ ਅਸੀਂ ਤੈਨੂੰ ਵੀ ਨਹੀਂ ਬੈਠੇ ਰਹਿਣ ਦੇਵਾਂਗੇ। ਇਹ ਭਗਵੰਤ ਮਾਨ ਆਪਦੀ ਕੁਰਸੀ ਤੇ ਮਾਣ ਕਰਦਾ, ਹੰਕਾਰ ਕਰਦਾ ਹੋਇਆ ਬਰਨਾਲੇ ਦੇ ਵਿੱਚ ਬੋਲ ਕੇ ਜਾਂਦਾ ਹੈ ਕਿ ਬਰਨਾਲਾ ਉਹ ਜ਼ਿਲ੍ਹਾ ਹੈ ਜਿੱਥੋਂ ਮੈਨੂੰ ਸਦਾ ਹੀ ਹੁੰਗਾਰਾ ਮਿਲਦਾ ਹੈ। ਪਰ ਸ਼ਾਇਦ ਤੂੰ ਇਹ ਭੁੱਲ ਗਿਆ ਹੈ, ਮਾਲਵੇ ਦਾ ਇਹ ਉਹ ਹਿੱਸਾ ਹੈ, ਮਾਲਵੇ ਦਾ ਇਹ ਉਹ ਏਰੀਆ ਹੈ ਜਿੱਥੋਂ ਅਸੀਂ ਅਬਦਾਲੀਆਂ ਨੂੰ ਘੱਟ ਕੇ ਭਜਾਇਆ ਸੀ। ਮਾਲਵੇ ਦਾ ਇਹ ਉਹ ਹਿੱਸਾ ਹੈ ਜਿਹਨੇ ਹਰ ਇੱਕ ਲੀਡਰ ਨੂੰ ਨੱਕਾਂ ਤੋਂ ਚਣੇ ਚਬਾਏ ਨੇ। ਅੱਜ ਦੀ ਇਸ ਰੈਲੀ ਦੇ ਵਿੱਚ ਮੈਂ ਭਗਵੰਤ ਮਾਨ ਨੂੰ ਇਹ ਮੁਖਾਤਬ ਹੋਣਾ ਚਾਹੁੰਦਾ ਕਿ ਇਹ ਬਰਨਾਲੇ ਦੀ ਧਰਤੀ ਦੇ ਉੱਪਰ ਪੈਨਸ਼ਨਰ ਤੇ ਮੁਲਾਜ਼ਮ ਫਰੰਟ ਦੀ ਪਹਿਲੀ ਰੈਲੀ ਹੈ ਤੇ ਪਹਿਲੀ ਰੈਲੀ ਦਾ ਇਕੱਠ ਹੈ। ਇਹ ਤੈਨੂੰ ਦੱਸਦਾ ਹੈ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ, ਜੋ ਕਿ ਬਾਈ ਇਲੈਕਸ਼ਨ ਹੋਣੀ ਆ ਬਰਨਾਲੇ ਦੇ ਵਿੱਚ, ਤੇਰੇ ਲਈ ਇਹ ਸੌਖੀ ਨਹੀਂ। ਤੈਨੂੰ ਯਕੀਨਨ 92 ਸੀਟਾਂ ਇਹਨਾਂ ਪੰਜਾਬ ਦੇ ਲੋਕਾਂ ਨੇ ਹੀ ਦਿੱਤੀਆਂ ਨੇ। ਇੱਥੋਂ ਇਹ ਨੋਟ ਕਰ ਲੈਣ ਕਿ ਜੇਕਰ ਇਹ ਪੈਨਸ਼ਨਰਾਂ ਤੇ ਮੁਲਾਜ਼ਮਾਂ ਦੀਆਂ ਮੰਗਾਂ ਨਹੀਂ ਮੰਨੂਗਾ ਤਾਂ ਇਹ ਇਕੱਠ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਨ ਦੇਊਗਾ ਕਿਸੇ ਵੀ ਹਾਲਤ ਦੇ ਵਿੱਚ। ਸਾਥੀਓ, ਇਹਨਾਂ ਨੇ ਸਾਡੇ ਨਾਲ ਪੇ ਕਮਿਸ਼ਨ ਤੇ ਚਾਲ ਖੇਡੀ, ਸਾਡੀਆਂ ਸਟੇਜਾਂ ਤੇ ਆ ਕੇ ਬੋਲਦੇ ਰਹੇ ਕਿ ਤੁਹਾਡਾ ਹੱਕ ਬਣਦਾ ਸੀ ਪੈਨਸ਼ਨਰਾਂ ਦਾ, ਤੁਹਾਡਾ ਹੱਕ ਬਣਦਾ ਸੀ ਮੁਲਾਜ਼ਮਾਂ ਦਾ, ਪਰ ਜਦੋਂ ਸਾਨੂੰ ਕੁਝ ਦੇਣ ਦੀ ਵਾਰੀ ਆਈ ਤਾਂ ਪੱਲਾ ਝਾੜ ਕੇ ਪਿੱਛੇ ਚਲਾ ਗਿਆ। ਭਗਵੰਤ ਮਾਨ ਸਣੇ ਕੇਜਰੀਵਾਲ ਸਣੇ ਅਜੀ ਜੁੰਡਲੀ ਪੂਰੇ ਪੰਜਾਬ ਤੋਂ ਬਾਹਰ ਕੱਲੀ ਕੱਲੀ ਥਾਂ ਦੇ ਉੱਪਰ ਸਟੇਜਾਂ ਤੇ ਹਿੱਕ ਥਾਪੜ ਕੇ ਕਹਿੰਦਾ ਫਿਰਦਾ ਹੈ ਕਿ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਹੋ ਗਈ। ਪਰ ਜੇ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਹੋ ਗਈ, ਤਾਂ ਪੁਰਾਣੀ ਪੈਨਸ਼ਨ ਵਾਲੇ ਸਾਥੀ ਇੱਥੇ ਕਿਉਂ ਬੈਠੇ ਨੇ? ਜੇ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਹੋ ਗਈ, ਜਿਹੜਾ ਨਵਾਂ ਮੁਲਾਜ਼ਮ ਭਰਤੀ ਹੋ ਰਿਹਾ ਹੈ, ਉਹਨੂੰ ਪੁਰਾਣੀ ਪੈਨਸ਼ਨ ਦੇ ਅਧੀਨ ਹੀ ਨੌਕਰੀ ਕਿਉਂ ਦਿੱਤੀ ਜਾ ਰਹੀ ਹੈ? ਜੇ ਪੁਰਾਣੀ ਪੈਨਸ਼ਨ ਬਹਾਲ ਹੋ ਗਈ, ਤਾਂ ਤੂੰ ਇਹ ਕੰਧ ਤੇ ਲਿਖ ਕੇ ਕਿਉਂ ਨਹੀਂ ਲਾਉਂਦਾ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ? ਇੱਥੋਂ ਚੇਤਾਵਨੀ ਸਟੇਜ ਤੋਂ ਇਹਨੂੰ ਇਹ ਵੀ ਦਿੰਦੇ ਆ ਕਿ ਇਹ ਇਕੱਲਾ ਬਰਨਾਲਾ ਹੀ ਨਹੀਂ, ਇਹ ਇਕੱਲਾ ਚੱਬੇਵਾਲ ਹੀ ਨਹੀਂ, ਇਹ ਇਕੱਲਾ ਡੇਰਾ ਬਾਬਾ ਨਾਨਕ ਹੀ ਨਹੀਂ, ਹਰਿਆਣੇ ਦੇ ਵਿੱਚ ਵੋਟਾਂ ਆ ਗਈਆਂ। ਇਹ ਸਾਡੇ ਲਈ ਸ਼ੁਭ ਸੰਕੇਤ ਹੈ। ਸੈਕਟਰੀ ਸਾਹਿਬ ਦਾ ਇਸ਼ਾਰਾ ਹੋ ਗਿਆ ਹੈ। ਮੈਂ ਇੱਕ ਗੱਲ ਕਰਕੇ ਸਾਹਮਣੇ ਰਹੂੰਗਾ। ਤੁਹਾਡੇ ਇਕੱਠ ਨੂੰ ਸਿੱਝਦਾ ਹੈ, ਤੁਹਾਡੇ ਏਕੇ ਨੂੰ ਸਿੱਝਦਾ ਹੈ ਔਰ ਭਗਵੰਤ ਮਾਨ ਇਸ ਇਕੱਠ ਤੋਂ ਇਹ ਅੰਦਾਜ਼ਾ ਲਾ ਲਵੇ ਕਿ ਜਿਸ ਤਰ੍ਹਾਂ ਇਹ ਪਹਿਲਾਂ 13-0 13-0 ਕਰਦਾ ਫਿਰਦਾ ਸੀ, ਇਹਨੂੰ ਤਿੰਨ ਮਿਲੀਆਂ ਨੇ ਔਰ ਜਿੱਥੇ ਜਿੱਥੇ ਵੀ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਈਆਂ, ਇਹਨੂੰ ਜ਼ੀਰੋ ਮਿਲੀਆਂ ਨੇ। ਮੈਂ ਇਸ ਇਕੱਠ ਤੋਂ ਚਾਹਾਂਗਾ, ਦੋਨੇ ਹੱਥ ਖੜੇ ਕਰਕੇ, ਇਸ ਵਾਰ ਪੰਜਾਬ 'ਚ ਤਾਂ ਇਹਨੂੰ 4-0 ਦੇਣੀਆਂ ਹੀ ਦੇਣੀਆਂ ਨੇ, ਹਰਿਆਣਾ 'ਚ ਵੀ ਇਹਨੂੰ ਇੱਕ ਵੀ ਸੀਟ ਨਹੀਂ ਲੈਣ ਦੇਣੀ। ਇੰਨੀ ਗੱਲ ਨਾਲ ਮੇਰੇ ਨਾਅਰੇ ਦਾ ਜਵਾਬ ਨਾਅਰੇ 'ਚ ਦਿਓ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਹਾਏ ਹਾਏ। ਪੈਨਸ਼ਨਰਾਂ ਤੇ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਮੁਲਾਜ਼ਮ ਪੈਨਸ਼ਨ ਤੇ ਸਾਂਝਾ ਫਰੰਟ ਦੇ ਝੰਡੇ ਹੇਠ ਵੱਖ-ਵੱਖ ਮੰਗਾਂ ਨੂੰ ਲੈ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਬਹੁਤ ਹੀ ਸੰਘਰਸ਼ੀ ਸਾਥੀਓ, ਜਿਵੇਂ ਕਿਸੇ ਸ਼ਾਇਰ ਨੇ ਕਿਹਾ, ਉਹ ਕਹਿੰਦਾ ਕਿ ਜੇ ਦੇਸ਼ ਦੀ ਤਰੱਕੀ ਇਹੋ ਹੈ ਕਿ ਹਰ ਹੜਤਾਲ ਨੂੰ ਫੇਹ ਕੇ ਹੀ ਅਮਨ ਨੂੰ ਰੰਗ ਚੜ੍ਹਨਾ ਹੈ, ਜੇ ਦੇਸ਼ ਭਗਤੀ ਸਿਰਫ ਹੱਦਾਂ ਤੇ ਮਰ ਕੇ ਪ੍ਰਵਾਨ ਚੜ੍ਹਨੀ ਹੈ, ਤਾਂ ਸਾਨੂੰ ਦੇਸ਼ ਦੀ ਤਰੱਕੀ ਤੋਂ ਖਤਰਾ ਹੈ। ਇਸੇ ਤਰ੍ਹਾਂ ਜੇ ਤੁਸੀਂ ਦੇਸ਼ ਦੀ ਤਰੱਕੀ ਸਾਡੀਆਂ ਪੈਨਸ਼ਨਾਂ ਨੂੰ ਬੰਦ ਕਰਕੇ ਕਰਨੀ ਹੈ, ਜੇ ਤੁਸੀਂ ਦੇਸ਼ ਦੀ ਤਰੱਕੀ ਸਾਡੇ ਹੱਕ ਖੋਹ ਕੇ ਕਰਨੀ ਹੈ, ਸਾਡੇ ਮੁਲਾਜ਼ਮਾਂ ਨੂੰ ਕੱਚਿਆਂ ਭਰਤੀ ਕਰਕੇ ਕਰਨੀ ਹੈ, ਤਾਂ ਸਾਨੂੰ ਦੇਸ਼ ਦੀ ਤਰੱਕੀ ਤੋਂ ਖਤਰਾ ਹੈ। ਸਾਥੀਓ, ਬਹੁਤ ਸਾਰੇ ਸਾਥੀਆਂ ਨੇ ਗੱਲ ਕੀਤੀ ਹੈ ਕਿ ਜਿਹੜੇ ਮੁਲਾਜ਼ਮ ਨੇ, ਇਹਨਾਂ ਨੂੰ ਆਪਣਾ ਜ਼ੋਰ ਤਾਣ ਦੇ ਨਾਲ ਸੰਘਰਸ਼ ਲੜਨਾ ਚਾਹੀਦਾ ਹੈ, ਇੱਕ ਹੋ ਕੇ ਲੜਨਾ ਚਾਹੀਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਯੂਟੀ ਦੇ ਆਗੂਆਂ ਦਾ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਮੰਚ ਪ੍ਰਦਾਨ ਕੀਤਾ ਹੈ। ਅਸੀਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਮਾਨਸਾ ਦੇ ਵੱਲੋਂ ਇੱਕ ਵੱਡੇ ਜਥੇ ਦੇ ਵਿੱਚ ਇਸ ਪੰਡਾਲ ਦੇ ਵਿੱਚ ਹਾਜ਼ਰੀ ਲਵਾਈ ਹੈ। ਤਾਂ ਸਾਥੀਓ, ਜਿਵੇਂ ਕਿਹਾ ਜਾਂਦਾ ਕਿ ਦੋ ਧਿਰਾਂ ਲੜਦੀਆਂ ਨੇ, ਇੱਕ ਹਮਲਾਵਰ ਹੁੰਦੀ ਹੈ, ਇੱਕ ਉਹਨੂੰ ਹਮਲਾ ਨੂੰ ਰੋਕਣ ਵਾਸਤੇ ਹੁੰਦੀ ਹੈ। ਜਿਹੜਾ ਸਾਡਾ ਸੰਘਰਸ਼ ਹੈ, ਉਹ ਜੇ ਇਸ ਰੂਪ ਦੇ ਵਿੱਚ ਪਹੁੰਚਿਆ ਹੈ, ਸਰਕਾਰ ਹਮਲਾ ਕਰਨ ਦੇ ਰੌ ਦੇ ਵਿੱਚ ਹੈ, ਉਹ ਲਗਾਤਾਰ ਹਮਲੇ ਕਰ ਰਹੀ ਹੈ। ਅਸੀਂ ਸਿਰਫ ਬਚਾਓ ਕਰ ਰਹੇ ਹਾਂ, ਸਾਥੋਂ ਹਮਲਾ ਨਹੀਂ ਹੋ ਰਿਹਾ। ਜਿੰਨਾ ਚਿਰ ਮੁਲਾਜ਼ਮ ਸਾਥੀ ਨੇ ਜਿਹੜੇ ਉਹ ਹਮਲਾਵਰ ਰੁਖ 'ਚ ਨਹੀਂ ਆਉਣਗੇ, ਓਨਾ ਚਿਰ ਸਰਕਾਰ ਕਦੇ ਨਹੀਂ ਝੁਕੂਗੀ। ਇਸ ਕਰਕੇ ਜਿਵੇਂ ਜਿਵੇਂ ਪਹਿਲਾਂ ਕਿਹਾ ਕਿ ਕੋਟੇ ਲੱਗੇ ਨੇ, ਜਿਸ ਤਰ੍ਹਾਂ ਕਿਹਾ ਕਿ ਪਹਿਲਾਂ ਉਸ ਕੋਟਿਆਂ ਦੇ ਵਿੱਚ ਆਪਣੀ ਪੂਰੀ ਤਨਦੇਹੀ ਦੇ ਨਾਲ, ਜ਼ਿੰਮੇਵਾਰੀ ਨਾਲ ਅਸੀਂ ਉਹ ਸਾਥੀਆਂ ਨੂੰ ਲੈ ਕੇ ਨਹੀਂ ਆਉਂਦੇ ਔਰ ਸਰਕਾਰ ਨੂੰ ਬੈਕਫੁੱਟ ਤੇ ਨਹੀਂ ਕਰਦੇ, ਤਾਂ ਸਾਡੀਆਂ ਮੰਗਾਂ ਦਾ ਲਗਾਤਾਰ ਸਰਕਾਰ ਘਾਣ ਕਰਦੀ ਰਹੂਗੀ। ਅਸੀਂ ਦੇਖਿਆ ਪਿੱਛੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਾਂ ਨੂੰ ਲੱਗਦਾ ਸੀ ਕਿ ਮੁਲਾਜ਼ਮਾਂ ਨੂੰ ਮਨਫੀ ਸਮਝਦੇ ਨੇ, ਇਹਨਾਂ ਨੂੰ ਲੱਗਦਾ ਕਿ ਆਮ ਲੋਕਾਂ ਨੂੰ ਬੁਰਕੀ ਦੇਈ ਜਾਓ, ਕਦੇ 1000 ਰੁਪਇਆ ਕਰੀ ਜਾਓ, ਕਦੇ ਫਰੀ ਕਿਰਾਇਆ ਕਰੀ ਜਾਓ, ਕਦੇ ਫਰੀ ਬਿਜਲੀ ਕਰੀ ਜਾਓ, ਆਪਾਂ ਆਮ ਲੋਕਾਂ ਨੂੰ ਨਾਲ ਜੋੜੀ ਜਾਓ, ਮੁਲਾਜ਼ਮਾਂ ਨੂੰ ਮਨਫੀ ਕਰਨ ਨੂੰ ਫਿਰਦੇ ਨੇ। ਪਰ ਪਿੱਛੇ ਜੇ ਦੇਖਿਆ ਕਿ ਬਠਿੰਡਾ ਲੋਕ ਸਭਾ ਦੇ ਇਕੱਲੇ 9 ਹਲਕਿਆਂ ਦੇ ਵਿੱਚ ਇਸ ਪਾਰਟੀ ਦੀ ਜਿਹੜੀ ਕਹਿੰਦੀ ਸੀ ਕਿ ਅਸੀਂ ਘਰ ਘਰ ਦੇ ਵਿੱਚੋਂ ਸਰਕਾਰ ਚਲਾਵਾਂਗੇ, ਤਾਂ ਇਹਨਾਂ ਦੀ 5 ਲੱਖ ਵੋਟ ਘਟੀ ਹੈ। ਤਾਂ ਉਹ 5 ਲੱਖ ਵੋਟ ਕਿਹਦੀ ਘਟੀ ਹੈ? ਉਹ 5 ਲੱਖ ਵੋਟ ਉਹ ਸਾਡੇ ਮੁਲਾਜ਼ਮ ਸਾਥੀਆਂ ਨੇ ਘਟਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਸੇ ਤਰ੍ਹਾਂ ਜਿਵੇਂ ਅਸੀਂ 13 ਤੋਂ ਇਹਨਾਂ ਦੀਆਂ ਤਿੰਨ ਕਰਤੀਆਂ।